ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆਪਾਂ ਵੀਡੀਓ ਪਾਈ ਸੀ ਵੀ ਆਪਣੇ 4 ਤਰੀਕ ਦਾ ਕੈਂਪ ਆ ਨਾ ਪਿੰਡ ਸੇਖੂਪੁਰ ਕਲਾਂ ਵਿਖੇ। ਪੰਜਾਬ ਐਗਰੋ ਦੀ ਟੀਮ ਆਈ ਸੀ ਹਨਾ। ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ। ਤੇ ਬਾਈ ਆਏ ਸੀਗੇ ਆਪਣੇ ਅਮਰਤ ਸਿੰਘ ਜੀ ਕੋਟ ਦੋਨੇ ਪਿੰਡ ਤੋਂ ਹਨਾ, ਤੇ ਬੜਾ ਵਧੀਆ ਜਾਣੀ ਵਿਚਾਰ ਆਪਣੇ ਪੇਸ਼ ਕਰੇ ਨੇਗੇ। ਉਹਦੇ ਵਿਚਾਰ ਬਾਈ ਦੇ ਹੁਣ ਹਨਾ ਸੁਣਦੇ ਆਂਗੇ। ਵੀਰੇ, ਜਰੂਰ ਥੋੜੇ ਜਿਹੇ ਦੋ ਚਾਰ ਚਾਹੇ ਬੋਲ ਦੱਸ ਦਿਓ, ਜਰੂਰ ਇੱਕ ਵਾਰੀ ਦੱਸ।
ਪਹਿਲਾਂ ਤਾਂ ਮੈਂ ਬਾਈ ਮਨਪ੍ਰੀਤ ਦਾ ਧੰਨਵਾਦ ਕਰਦਾ, ਜਿਹਨੇ ਕਣਕ ਝੋਨੇ ਦੇ ਸਰਕਲ ਨੂੰ ਤੋੜ ਕੇ ਸਬਜ਼ੀਆਂ ਦੇ ਮਤਲਬ ਕਿ ਮਾਡਲ ਨੂੰ ਤਿਆਰ ਕੀਤਾ। ਜੇ ਇਹਨਾਂ ਨੇ ਸਬਜ਼ੀਆਂ ਲਾਈਆਂ ਤਾਂ ਪੰਜਾਬ ਐਗਰੋ ਦੀ ਟੀਮ ਨੇ ਇੱਥੇ ਜਿਹੜਾ ਕੈਂਪ ਸੀ ਉਹ ਮਨਪ੍ਰੀਤ ਨੂੰ ਜ਼ਿੰਮੇਵਾਰੀ ਦੇ ਕੇ 4 ਤਰੀਕ ਦਾ ਆਪਾਂ ਨੂੰ ਸੰਪੂਰਨ ਹੋਇਆ। ਹੁਣ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਸੀ, ਮਤਲਬ ਸਾਡੀ ਜਿਹੜੀ ਆਉਣ ਵਾਲੀ ਨਵੀਂ ਪੀੜ੍ਹੀ ਹੈ, ਜੇ ਉਹ ਇੱਦਾਂ ਦੇ ਕੰਮ ਕਰੂਗੀ ਤਾਂ ਅਸੀਂ ਪੰਜਾਬ ਨੂੰ ਵੀ ਬਚਾਵਾਂਗੇ। ਪੰਜਾਬ ਦੇ ਜਿਹੜੇ ਸਾਡੇ ਪੰਜਾਬੀ ਭੈਣ ਭਰਾ ਨੇ, ਉਹਨਾਂ ਨੂੰ ਸ਼ੁੱਧ ਸਬਜ਼ੀਆਂ, ਜਿਹੜੀਆਂ ਕਿ ਬਹੁਤ ਜ਼ਹਿਰਾਂ ਨਾਲ ਲੋਕ ਤਿਆਰ ਕਰਦੇ ਨੇ, ਬਿਨਾਂ ਜ਼ਹਿਰਾਂ ਤੋਂ ਜਦੋਂ ਅਸੀਂ ਤਿਆਰ ਕਰਕੇ ਦੇਵਾਂਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਾਡੀ ਪੰਜਾਬ ਦੀ ਆਬਾਦੀ ਕਹਿ ਸਕਦੇ ਹਾਂ ਜਾਂ ਸਾਡਾ ਸਮਾਜ ਹੈ, ਉਹਦੀ ਜਿਹੜੀ ਸਿਹਤ ਹੈ ਉਹ ਆਪਣੇ ਆਪ ਹੀ ਇੰਪਰੂਵ ਹੋਊਗੀ। ਇਹਦੀ ਜ਼ਿੰਮੇਵਾਰੀ ਸਭ ਤੋਂ ਵੱਡੀ ਕਿਸਾਨ ਕੋਲੇ ਹੈ। ਜੇ ਕਿਸਾਨ ਸਮਝਦਾਰ ਹੋਊਗਾ ਤਾਂ ਜਿਹੜਾ ਸਮਾਜ ਹੈ ਉਹ ਉਹਦੇ ਨਾਲੋਂ ਪਹਿਲਾਂ ਬਚ ਜਾਊਗਾ। ਧੰਨਵਾਦ ਜੀ।
ਤੇ ਬਾਈ ਦੀਆਂ ਵੀਡੀਓ ਵੀ ਹਨਾ ਤੁਸੀਂ ਦੇਖੀਆਂ ਹੋਣੀਆਂ ਫੇਸਬੁੱਕ ਤੇ, YouTube ਤੇ। ਤੇ PAU club ਦਾ ਪ੍ਰਧਾਨ ਵੀ ਆ ਬਾਈ ਹਨਾ। ਤੇ ਬਾਕੀ ਆਪਣੇ ਜਿਹੜੇ ਭਰਾ ਆਏ ਨੇ, ਦੂਜੇ ਪਿੰਡਾਂ ਚੋਂ ਆਏ ਨੇ, ਆਪਣੇ ਬਜ਼ੁਰਗ ਜੀ ਆਏ ਨੇ ਹਨਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਆਪਣੇ ਪਿੰਡ ਵਾਲਿਆਂ ਦਾ ਤੇ ਬੀਬੀਆਂ ਭੈਣਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।